ਜ਼ਿਲ੍ਹਾ ਮਾਨਸਾ ਦੇ ਪਿੰਡ ਨੰਗਲ ਕਲਾਂ ਵਿਖੇ ਅੱਜ ਖਨੌਰੀ ਬਾਰਡਰ ਵਿਖੇ ਚੱਲ ਰਹੇ ਕਿਸਾਨੀ ਅੰਦੋਲਨ ਨੂੰ ਲੈ ਕੇ ਪਿੰਡ ਨੰਗਲ ਕਲਾਂ ਦੇ ਕਿਸਾਨਾਂ ਦਾ ਜਥਾ ਰਵਾਨਾ ਹੋਇਆ। ਜਾਣਕਾਰੀ ਦਿੰਦਿਆਂ ਕਿਸਾਨ ਆਗੂ ਸਰੋਵਰ ਸਿੰਘ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਸਾਡੇ ਪਿੰਡ ਦੇ ਇੱਕ ਜਥਾ ਰਾਸ਼ਨ ਸਮੇਤ ਡਿਊਟੀ ਦੇ ਰਹੇ ਹਨ ਅਤੇ ਗੁਰੂ ਕਾ ਲੰਗਰ ਦੀ ਸੇਵਾ ਅਟੁੱਟ ਚੱਲ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਜਿੰਨਾ ਚਿਰ ਕਿਸਾਨੀ ਮੋਰਚਾ ਚੱਲੇਗਾ, ਓਨਾ ਟਾਈਮ ਪਿੰਡ ਨੰਗਲ ਕਲਾਂ ਤੋਂ ਜਥਾ ਲਗਾਤਾਰ ਰਵਾਨਾ ਹੁੰਦੇ ਰਹਿਣਗੇ। ਇਸ ਮੌਕੇ ਸੁਖਦੀਪ ਸਿੰਘ ਫੌਜੀ, ਚਮਕੌਰ ਸਿੰਘ ਨਿੱਕਾ, ਨਵਦੀਪ ਸਿੰਘ ਬੱਬੂ, ਡਾਕਟਰ ਮੇਵਾ ਸਿੰਘ, ਤੁਲਸੀ ਮਹੰਤ, ਮੱਖਣ ਸਿੰਘ ਐਨ ਆਰ I, Sarjeet Singh ਮਿਸਤਰੀ, ਪਾਲੀ ਸਿੰਘ, ਪਿਆਰਾ ਸਿੰਘ, ਕਾਲਾ ਸਿੰਘ, ਭੋਲਾ ਸਿੰਘ, ਕਾਕਾ ਸਿੰਘ, ਇੰਦਰ ਸਿੰਘ, ਕਾਜੂ ਸਿੰਘ, ਦਰਸ਼ਨ ਸਿੰਘ ਖਾਲਸਾ ਸਮੇਤ ਆਦਿ ਮੌਜੂਦ ਸਨ।
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਪਿੰਡ ਨੰਗਲ ਕਲਾਂ ਤੋਂ ਅੱਜ ਜਥਾ ਜਾ ਰਿਹਾ ਹੈਗਾ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਤੇ ਪਹਿਲਾਂ ਵੀ ਸਾਡੇ ਪਿੰਡੋਂ ਗਏ ਹੋਏ ਆ ਬੰਦੇ, ਉੱਥੇ ਪ੍ਰੋਪਰ ਨੰਗਲ ਕਲਾਂ ਦਾ ਲੰਗਰ ਵੀ ਚੱਲ ਰਿਹਾ, ਰਹਿਣ ਦੀ ਪੂਰੀ ਵਿਵਸਥਾ ਕੀਤੀ ਗਈ ਹੈਗੀ। ਤੇ ਅੱਜ ਦੂਜਾ ਜਥਾ ਸਰੋਵਰ ਸਿੰਘ ਦੇ ਅੰਡਰ ਜਾ ਰਿਹਾ ਹੈਗਾ। ਇਹਨਾਂ ਨਾਲ ਚਮਕੌਰ ਸਿੰਘ ਜੀ, ਡਾਕਟਰ ਮੇਵਾ ਸਿੰਘ ਜੀ, ਬੱਬੂ, ਇਹ ਸਾਰੀ ਪਾਰਟੀ ਅੱਜ ਦੂਜੇ ਜਥੇ ਦੇ ਵਿੱਚ ਰਵਾਨਾ ਹੋ ਰਿਹਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਨੰਗਲ ਕਲਾਂ ਪਿੰਡ ਵੱਲੋਂ ਇਹਨਾਂ ਦਾ। ਚੈਨਲ ਦਾ ਤਾਂ ਕਰ ਦਿੰਦੇ ਪਹਿਲਾਂ। ਬਾਕੀ ਜਾਗਦਾ ਪੰਜਾਬ ਦਾ ਤੁਸੀਂ ਬਾਈ ਸਾਨੂੰ ਬਾਚ ਕਰ ਰਹੇ ਹੋ, ਅਸੀਂ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਆਪਦੀ ਖਬਰ ਲਈ ਤੁਸੀਂ ਪਹੁੰਚੋ ਸਾਡੇ ਕੋਲ। ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ ਵੀ।
ਕਿਹੜਾ ਪਿੰਡ ਆ?
ਪਿੰਡ ਨੰਗਲ ਕਲਾਂ ਵੀਰ ਜੀ।
ਕੀ ਨਾਂ ਹੈ?
ਸਰੋਵਰ ਸਿੰਘ ਜੀ।
ਕੀ ਕਹੋਗੇ, ਅੱਜ ਤੁਸੀਂ ਜੱਥਾ ਜਾ ਰਿਹਾ ਤੁਹਾਡਾ?
ਅਸੀਂ ਜਥਾ ਜਾ ਰਹੇ ਹਾਂ ਜੀ, ਕਿਸਾਨੀ ਸੰਘਰਸ਼ ਟੂ 'ਚ ਸ਼ਾਮਲ ਹੋ ਰਹੇ ਹਾਂ ਖਨੌਰੀ ਬਾਰਡਰ ਤੇ। ਪਹਿਲਾਂ ਵੀ ਸਾਡੇ ਪਿੰਡੋਂ ਟਰਾਲੀਆਂ ਗਈਆਂ, ਤੰਬੂ ਲੱਗਿਆ ਹੋਇਆ ਪੱਕਾ। ਵਾਰੀ ਮੁਤਾਬਕ ਅੱਜ ਸਾਡੀ ਵਾਰੀ ਆ, ਜਿਵੇਂ ਮਹੱਲੇ ਨੇ ਵਾਰੀ ਲਾਉਂਦੇ ਹਾਂ ਅਸੀਂ। ਪਿਛਲੇ ਸੰਘਰਸ਼ 'ਚ ਵੀ ਅਸੀਂ ਵਾਰੀ ਮੁਤਾਬਕ ਜਾਂਦੇ ਰਹੇ ਹਾਂ, ਪੰਦਰਾਂ ਹਾਜ਼ਰੀਆਂ ਸੀ ਸਾਡੀਆਂ, ਹਰ ਮਹੀਨੇ ਅੱਠ ਦਿਨ ਲਾਉਂਦੇ ਸੀ। ਮੈਂ ਪਿਛਲੇ ਸੰਘਰਸ਼ 'ਚ ਵੀ ਇੱਕ ਆਪਣਾ ਸਾਥੀ ਰਣਜੀਤ ਸਿੰਘ ਜੀਤੇ ਨੂੰ ਖੋ ਲਿਆ ਸੀ, ਬੜਾ ਸਦਮਾ ਲੱਗਿਆ ਸੀ ਮੈਨੂੰ, ਸ਼ਹੀਦ ਹੋ ਗਿਆ ਸੀ ਉਹ। ਇਸ ਕਰਕੇ ਫਿਰ ਵੀ ਅਸੀਂ ਆਪਦੇ ਕਿਸਾਨੀ ਮੁੱਦਿਆਂ ਵਾਸਤੇ, ਆਪਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਤੇ ਸ਼ਹੀਦ ਕਿਉਂ ਨਾ ਹੋਣਾ ਪਏ ਜੇ ਤਾਂ ਜਾ ਕੇ ਰਹਾਂਗੇ। ਜਦੋਂ ਜਿਉਂ ਜਿਉਂ ਪਿੰਡ ਦਾ ਹੁਕਮ ਹੋਊਗਾ, ਸਾਡੀ ਜਥੇਬੰਦੀਆਂ ਦਾ ਹੁਕਮ ਹੋਊਗਾ, ਅਸੀਂ ਜ਼ਰੂਰ ਪਹੁੰਚਾਂਗੇ।
ਕਰੋਗੇ ਪਿੰਡ ਵਾਲਿਆਂ ਨੂੰ?
ਹਾਂ, ਅਸੀਂ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ ਹੋਰ ਵੀ ਮੇਰੇ ਪਿੰਡ ਵਾਲਿਆਂ ਨੂੰ ਵੀ ਵੀਰ ਬਣ ਕੇ ਵਾਰੀ ਮੁਤਾਬਕ ਜ਼ਰੂਰ ਚੱਲਿਆ ਚੱਲੋ ਉੱਥੇ। ਇਹੀ ਆਪਣਾ ਆਪਣੇ ਆਪਾਂ ਆਪਣੇ ਹੱਕਾਂ ਵਾਸਤੇ ਲੜ ਰਹੇ ਹਾਂ, ਨਾ ਕਿ ਕਿਸੇ ਦੀ ਨਿੱਜੀ ਲੜਾਈ ਆ ਇਹ, ਨਾ ਮੇਰੀ ਆ, ਨਾ ਕਿਤੇ ਹੋਰ ਭੈਣ ਭਰਾ ਦੀ ਆ। ਵੱਧ ਤੋਂ ਵੱਧ ਉੱਥੇ ਪਹੁੰਚੋ। ਮੈਂ ਹਰੇਕ ਨੂੰ ਅਪੀਲ ਇਹੀ ਕਰਦਾ ਆਪਦੇ ਪਿੰਡ ਵਾਸੀਆਂ ਨੂੰ ਤੇ ਲ- ਲਵੇ ਵਾਲੇ ਪਿੰਡ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ। ਇਹ ਸਾਂਝੇ ਸੰਘਰਸ਼ 'ਚ ਆਪਾਂ ਨੂੰ ਪੂਰੇ ਯਤਨ ਕਰਨ ਦੀ ਲੋੜ ਆ, ਡਟ ਕੇ ਲੜਾਈ ਲੜਨ ਦੀ ਲੋੜ ਆ, ਕਿਸਾਨੀ ਹੱਕਾਂ 'ਤੇ ਪਹਿਰਾ ਦੇਣ ਦੀ ਲੋੜ ਆ। ਜਿਵੇਂ ਪਿਛਲੇ ਪਿਛਲੇ ਅੰਦੋਲਨ 'ਚ ਸੀ, ਉਸੇ ਤਰ੍ਹਾਂ ਹੀ ਇਸ ਇਸ ਵਾਰ ਅੰਦੋਲਨ ਟੂ ਨੂੰ ਕਾਮਯਾਬ ਬਣਾਈਏ।
ਮਾਨਸਾ ਤੋਂ ਵਿਕਰਮ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।